ਚੰਡੀਗੜ੍ਹ ਦੇ ਐਗਰੋਟੈਕ ਵਿੱਚ ਆਪਣੇ ਉਤਪਾਦ ਵੇਚਣ ਆਏ ਕਿਸਾਨਾਂ ਨੂੰ ਵੀ ਨੋਟਬੰਦੀ ਦੇ ਬੁਰੇ ਪ੍ਰਭਾਵਾਂ ਦਾ ਸ਼ਿਕਾਰ ਹੋਣਾ ਪਿਆ। ਚੰਡੀਗੜ੍ਹ ਦੇ ਐਗਰੋਟੈਕ ਵਿੱਚ ਵੱਖ-ਵੱਖ ਉਤਪਾਦਾਂ ਦੇ ਸਟਾਲ ਲਾਉਣ ਵਾਲੇ ਇਹ ਕਿਸਾਨ ਨਿਰਮਲ ਸਿੰਘ, ਜੋ ਫਤਿਹਗੜ੍ਹ ਸਾਹਿਬ ਤੋਂ ਆਏ ਨੇ, ਉਹਨਾਂ ਨੂੰ ਬੜੀ ਮੁਸ਼ਕਲ ਨਾਲ ਇਸ ਮੇਲੇ 'ਚ ਸਟਾਲ ਲਗਾਉਣ ਦੀ ਜਗ੍ਹਾ ਮਿਲੀ। ਸਟਾਲ ਦੀ ਜਗ੍ਹਾ ਮਿਲਣ ਤੋਂ ਬਾਅਦ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਪਰ ਇਸ ਐਗਰੋਟੈਕ ਨੇ ਉਸ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਉਸ ਦਾ ਉਤਪਾਦ ਖਰੀਦਣ ਕੋਈ ਗਾਹਕ ਨਾ ਆਇਆ।
ਤਕਰੀਬਨ ਅੱਧੋ ਅੱਧ ਦਾ ਫਰਕ ਹੈ। ਉਸ ਦੇ ਵਿੱਚ ਤਕਰੀਬਨ ਮੈਂ ਅੱਸੀ ਪਚਾਸੀ ਹਜ਼ਾਰ ਦੀ ਸੇਲ ਕੀਤੀ ਸੀ ਦੋ ਸਾਲ ਪਹਿਲੇ, ਤਾਂ ਹੁਣ ਐਤਕੀ ਅਸੀਂ ਸਾਡੀ ਜਿਹੜੀ ਸੇਲ ਹੈ ਉਹ ਤਕਰੀਬਨ ਵੀਹ ਪੱਚੀ ਕੁ ਹਜ਼ਾਰ 'ਤੇ ਰਹਿ ਜਾਣੀ ਹੈ, ਕਿਉਂਕਿ ਨੋਟ ਹਜ਼ਾਰ ਦੇ ਅਤੇ ਪੰਜ ਸੌ ਦੇ ਬੰਦ ਹੋਣ ਕਰਕੇ ਅਤੇ ਦੂਜੇ ਨੰਬਰ 'ਤੇ ਸਾਡੇ ਕੋਲ ਇਲੈਕਟ੍ਰੋਨਿਕ ਮਸ਼ੀਨਾਂ ਨਾ ਹੋਣ ਕਰਕੇ ਅਸੀਂ ਜਿਹੜੀ ਉਹਨਾਂ ਦੀ ਪੇਮੈਂਟ ਹੈ ਕ੍ਰੈਡਿਟ ਦੇ ਵਿੱਚ ਲੈਣੀ ਅਤੇ ਇੰਨੀ ਛੇਤੀ ਅਸੀਂ ਮਸ਼ੀਨਾਂ ਵੀ ਨਹੀਂ ਲਗਾ ਸਕਦੇ, ਕਿਉਂਕਿ ਸਾਨੂੰ ਇੰਨਾ ਪਤਾ ਨਹੀਂ ਸੀ ਕਿ ਵੀ ਇੰਨੀ ਛੇਤੀ ਪੰਜ ਸੌ ਅਤੇ ਹਜ਼ਾਰ ਦੇ ਨੋਟ ਬੰਦ ਹੋ ਜਾਣਗੇ।
ਸਿਰਫ ਨਿਰਮਲ ਸਿੰਘ ਹੀ ਨਹੀਂ, ਬਲਕਿ ਇਸ ਐਗਰੋਟੈਕ ਵਿੱਚ ਹੋਰ ਵੀ ਜਿਹੜੇ ਕਿਸਾਨਾਂ ਨੇ ਸਟਾਲ ਲਗਾਈਆਂ, ਉਹਨਾਂ ਨੂੰ ਵੀ ਨੋਟਬੰਦੀ ਦਾ ਸ਼ਿਕਾਰ ਹੋਣਾ ਪਿਆ। ਇਲੈਕਟ੍ਰੋਨਿਕ ਪੇਮੈਂਟ ਸਿਸਟਮ ਨਾ ਹੋਣਾ ਵੀ ਕਿਸਾਨਾਂ ਲਈ ਨੁਕਸਾਨਦੇਹ ਰਿਹਾ।
ਇੱਥੇ ਅਸੀਂ ਆਪਣੇ ਰਸੋਈ ਪ੍ਰੋਡਕਟ ਹੈ ਜਿਹੜੇ ਬਿਨਾਂ ਮਿਲਾਵਟ ਤੋਂ ਹੈ, ਉਹ ਵੇਚਣ ਆਏ ਹਾਂ। ਸਰਕਾਰ ਨੇ ਇਸ ਮਾਮਲੇ 'ਚ ਸਾਡੀ ਸਹਾਇਤਾ ਕੀਤੀ ਹੈ, ਲੇਕਿਨ ਇਸ ਮਾਮਲੇ 'ਚ ਅਸੀਂ ਇੱਥੇ ਆ ਕੇ ਦੇਖਿਆ ਵੀ ਜਿਹੜੇ ਨੋਟ ਵੱਡੇ ਪੰਜ ਸੌ ਤੇ ਹਜ਼ਾਰ ਦੇ ਬੰਦ ਹੋਏ ਨੇ, ਉਹਦੇ ਜਿਹੜੀ ਮੇਲੇ 'ਚ ਸਾਡੀ ਸੇਲ ਹੋਣੀ ਸੀ, ਸਾਡੀ ਅੰਦਾਜ਼ੇ ਮੁਤਾਬਕ ਵੀ ਉਹ ਅੱਧੀ ਰਹਿ ਗਈ ਹੈ। ਲੋਕ ਪਹਿਲਾਂ ਤਾਂ ਆਉਂਦੇ ਹੀ ਨਹੀਂ ਆਪਦੇ ਘਰਾਂ ਤੋਂ ਵੀ ਪੰਜ ਸੌ ਤੇ ਹਜ਼ਾਰ ਦਾ ਨੋਟ ਚੱਲਣਾ ਨਹੀਂ, ਤੇ ਜੇ ਕਿਤੇ ਉਹ ਚੇਂਜ ਵੀ ਕਰਾਉਂਦੇ ਆ ਤਾਂ ਉਹਨਾਂ ਨੂੰ ਭੀੜਾਂ ਦਾ ਸਾਹਮਣਾ ਕਰਨਾ ਪੈਂਦਾ।
ਇੰਨਾ ਹੀ ਨਹੀਂ, ਦੂਜੇ ਦਿਨ ਭਾਰਤ ਦੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਅਤੇ ਇਜ਼ਰਾਈਲ ਦੇ ਰਾਸ਼ਟਰਪਤੀ ਰੂਵੇਨ ਰਿਵਲਿਨ ਐਗਰੋਟੈਕ ਮੇਲੇ ਵਿੱਚ ਸ਼ਾਮਲ ਹੋਣ ਕਾਰਨ ਸੁਰੱਖਿਆ ਬਹੁਤ ਜ਼ਿਆਦਾ ਹੋਣ ਕਾਰਨ ਵੀ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪ੍ਰਦਰਸ਼ਨੀ ਦੇ ਕਈ ਹਾਲ ਤੱਕ ਦੂਰ ਤੋਂ ਕਿਸਾਨਾਂ ਤੇ ਲੋਕਾਂ ਨੂੰ ਜਾਣ ਨਹੀਂ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਇਸ ਚਾਰ ਰੋਜ਼ਾ ਕੌਮਾਂਤਰੀ ਆਈਸੀਸੀ ਐਗਰੋਟੈਕ ਮੇਲਾ ਸ਼ਨੀਚਰਵਾਰ ਤੋਂ ਸੈਕਟਰ ਸਤਾਰਾਂ ਦੇ ਪਰੇਡ ਗਰਾਊਂਡ ਵਿੱਚ ਚੱਲ ਰਿਹਾ ਹੈ। ਇਸ ਮੇਲੇ ਦਾ ਮਕਸਦ ਕਿਸਾਨਾਂ ਨੂੰ ਨਵੀਂ ਤਕਨੀਕ ਨਾਲ ਜਾਣੂ ਕਰਵਾਉਣਾ ਅਤੇ ਉਹਨਾਂ ਦੇ ਉਤਪਾਦਾਂ ਦੀ ਵਿਕਰੀ ਕਰਾਉਣ ਲਈ ਮੰਡੀ ਮੁਹੱਈਆ ਕਰਵਾਉਣਾ ਹੁੰਦਾ ਹੈ। ਇਸ ਮੇਲੇ ਦੌਰਾਨ ਇੱਕ ਸੌ ਉਨਤਾਲੀ ਪ੍ਰਦਰਸ਼ਨੀਆਂ ਲੱਗੀਆਂ ਨੇ। ਇਨ੍ਹਾਂ 'ਚ ਬਾਨਵੇਂ ਘਰੇਲੂ ਅਤੇ ਸੰਤਾਲੀ ਕੌਮਾਂਤਰੀ ਸਟਾਲਾਂ ਲੱਗੀਆਂ ਨੇ। ਮੇਲੇ ਦੌਰਾਨ ਕਿਸਾਨਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਦੇ ਹੱਲ ਅਤੇ ਖੇਤੀ ਦੇ ਵਿਕਾਸ ਵਾਸਤੇ ਕਿਸਾਨ ਗੋਸ਼ਟੀ ਰੱਖੀ ਗਈ ਹੈ। ਇਹ ਮੇਲਾ ਬਾਈ ਨਵੰਬਰ ਤੱਕ ਚੱਲੇਗਾ। ਕਨਫੈਡਰੇਸ਼ਨ ਆਫ ਇੰਡੀਅਨ ਇੰਡਸਟਰੀ ਵੱਲੋਂ ਹਰ ਦੋ ਸਾਲ ਬਾਅਦ ਚੰਡੀਗੜ੍ਹ ਵਿੱਚ ਇਹ ਮੇਲਾ ਲਗਾਇਆ ਜਾਂਦਾ ਹੈ।